ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਵਰਸ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ। ਤੇ ਵੀਵਰਸ, ਆਪਾਂ ਦੇਖਣ ਜਾ ਰਹੇ ਹਾਂ ਜੀ, ਟਾਈਟਲ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਵੇਗਾ, ਆਪਾਂ ਦੇਖਣ ਜਾ ਰਹੇ ਹਾਂ ਜੀ Punjab before KHALSA RAJ।
ਹੂੰ।
ਦੇਖਦੇ ਹਾਂ ਜੀ ਪੰਜਾਬ ਜਿਹੜਾ ਖਾਲਸਾ ਰਾਜ ਤੋਂ ਪਹਿਲੇ ਕਿਵੇਂ ਦਾ ਸੀ ਤੇ ਇਹਦਾ ਪਾਰਟ ਵਨ ਆਪਾਂ ਦੇਖਣ ਜਾ ਰਹੇ ਹਾਂ ਅੱਜ।
ਮਤਲਬ ਇਹ ਪੁਰਾ ਹਾਂ ਕਿਵੇਂ ਦਾ ਸੀਗਾ।
ਫਖਰ ਸੈਫੁੱਲਾ ਦੀਨ, ਮੈਂ ਕਿਹਾ ਫ- ਫਖਰ ਸੈਫੁੱਲਾ ਦੀਨ ਦੀ ਜ਼ੁਬਾਨੀ ਕੋਈ ਕਿ ਉਹ ਦੱਸ ਰਹੇ ਨੇ, ਲੇਕਿਨ ਇਹ ਤੇ ਵੀਡੀਓ ਦੇਖਦੇ ਹਾਂ ਤੇ ਫਿਰ ਪਤਾ ਚੱਲਦਾ ਹੈ। ਲੇਕਿਨ ਪਾਰਟ ਵਨ ਆਪਾਂ ਦੇਖਣ ਜਾ ਰਹੇ ਹਾਂ ਕਿ ਵੇਖਦੇ ਹਾਂ ਕਿ ਖਾਲਸਾ ਰਾਜ ਜਿਹੜਾ ਹੈ, ਉਹ ਮਤਲਬ ਕਿ ਪੰਜਾਬ ਜਿਹੜਾ ਉਹ ਖਾਲਸਾ ਰਾਜ ਤੋਂ ਪਹਿਲੇ ਕਿੱਦਾਂ ਦਾ ਸੀ।
ਬਿਲਕੁਲ।
ਤੇ ਪਹਿਲੇ ਵੀਡੀਓ ਵੇਖ ਲੈਂਦੇ ਆ, ਬਾਕੀ ਗੱਲਾਂ ਫੇਰ ਕਰਦੇ ਹਾਂ ਜੀ। Let get start.
ਅੱਜ ਅਸੀਂ ਆਪਣੇ ਦੇਖਣ ਵਾਲਿਆਂ ਨੂੰ ਉਸ ਹਸਤੀ ਦੇ ਰੂਬਰੂ ਕਰਵਾ ਰਹੇ ਹਾਂ ਜਿਹੜੀ ਕਿਸੇ ਤਾਰੁਫ਼ ਦੀ ਮੁਹਤਾਜ ਨਹੀਂ ਹੈ।
ਹਮ।
ਇੱਕ ਐਸੀ ਹਸਤੀ ਜਿਨ੍ਹਾਂ ਨੇ ਨਾ ਸਿਰਫ ਖਾਲਸਾ ਰਾਜ ਦੇ ਸਮੇਂ ਕੰਮ ਕੀਤਾ, ਬਲਕਿ ਉਸ ਤੋਂ ਬਾਅਦ ਵੀ ਇਹਨਾਂ ਦੇ ਆਉਣ ਵਾਲੀਆਂ ਨਸਲਾਂ ਨੇ ਹੁਣ ਤੱਕ ਲਾਹੌਰ ਦੀ ਬੜੀ ਸੇਵਾ ਕਰ ਰਹੇ ਨੇ। ਮੇਰੀ ਮੁਰਾਦ ਸੈਯਦ ਸੈਫੁੱਦੀਨ, ਜਿਹੜੇ ਸੈਯਦ ਫਕੀਰੁੱਦੀਨ ਦੇ ਖਾਨਦਾਨ ਦੀ ਛਠੀ ਜਿਹੜੀ ਹੈ ਛੇਵੀਂ ਨਸਲ ਚੋਂ ਨੇ।
ਅੱਛਾ। ਹੂੰ ਹੂੰ।
ਓ।
ਜੀ, ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਮੈਂ ਰਾਣਾ ਸ਼ਹਿਬਾਜ਼ ਸਾਹਿਬ ਤੁਹਾਡਾ ਤੇ ਤੁਹਾਡੇ ਚੈਨਲ ਖੋਜ ਦਾ ਕਿ ਤੁਸੀਂ ਵਕਤ ਕੱਢ ਕੇ ਮੇਰੇ ਕੋਲ ਤਸ਼ਰੀਫ ਲਿਆਏ ਤੇ ਅੱਜ ਤੁਸੀਂ ਜਿਹੜੇ ਜਿਸ ਟੌਪਿਕ ਨੂੰ ਛੇੜ ਰਹੇ ਹੋ, ਇਹ ਟੌਪਿਕ ਬੜਾ ਹੀ ਇੰਪੋਰਟੈਂਟ ਹੈ। ਇਹ ਸਾਡੇ ਪੰਜਾਬ ਦੀ ਤਾਰੀਖ ਹੈ ਜਿਹਨੂੰ ਅਸੀਂ ਐਕਸਪਲੇਨ ਕਰਨਾ ਹੈ, ਤੁਹਾਨੂੰ ਦੱਸਣਾ ਹੈ ਵਿਦ ਰਿਕਾਰਡਡ ਐਵੀਡੈਂਸ ਤੇ ਪ੍ਰਾਇਮਰੀ ਸੋਰਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਨਾਲ ਅਸੀਂ ਗੁਫ਼ਤਗੂ ਕਰਾਂਗੇ ਤੇ ਤੁਹਾਨੂੰ ਐਜੂਕੇਟ ਕਰਾਂਗੇ।
ਹੂੰ।
ਉੱਨੀ ਨਾਈਨਟੀਨਥ ਸੈਂਚੁਰੀ ਆਫ ਪੰਜਾਬ, ਉੱਨੀਵੀਂ ਸਦੀ ਈਸਵੀ ਦਾ ਪੰਜਾਬ ਕੀ ਸੀ।
ਓਕੇ,
ਉੱਨੀ ਸਦੀ ਈਸਵੀ ਦੇ ਪੰਜਾਬ ਨੂੰ ਦੇਖਣ ਤੇ ਸਮਝਣ ਵਾਸਤੇ ਤੁਹਾਨੂੰ ਅਠਾਰ੍ਹਵੀਂ ਸਦੀ ਈਸਵੀ ਦਾ ਪੰਜਾਬ ਜ਼ਰੂਰ ਜਾਣਨਾ ਚਾਹੀਦਾ ਕਿ ਪੰਜਾਬ, ਪੰਜਾਬ ਦੇ ਨਾਲ ਸਾਡਾ ਲਾਹੌਰ, ਲਾਹੌਰ ਦੇ ਵਿੱਚ ਲਾਹੌਰ ਦੇ ਵਿੱਚ ਕੀ ਹੋ ਰਿਹਾ, ਲਾਹੌਰ ਦਾ ਮਾਹੌਲ, ਸਿਆਸੀ ਮਾਹੌਲ ਕੀ ਸੀ। ਤੇ ਅਸੀਂ ਇਹਨਾਂ ਚੀਜ਼ਾਂ ਨੂੰ ਜ਼ਰਾ ਗੌਰ ਨਾਲ ਦੇਖੀਏ, ਫਿਰ ਸਾਨੂੰ ਉੱਨੀਵੀਂ ਸਦੀ ਦਾ ਪੰਜਾਬ ਸਮਝ ਆਏਗਾ।
ਬਿਲਕੁਲ ਇੱਦਾਂ ਹੀ।
ਇਹ ਬੜੀ ਇੰਪੋਰਟੈਂਟ ਗੱਲ ਹੈ। ਜਿਸ ਵੇਲੇ ਵੀ ਤੁਸੀਂ ਕਿਸੇ ਹਿਸਟਰੀ ਦਾ ਜਾਇਜ਼ਾ ਲੈਂਦੇ ਹੋ ਤੇ ਸਪੈਸੀਫਿਕ ਇੱਕ ਜਗ੍ਹਾ ਤੋਂ ਹਿਸਟਰੀ ਨਹੀਂ ਫੜਦੇ, ਉਹਦੇ ਮੁਹੱਰਕਾਤ ਕੀ ਨੇ, ਉਹ ਸਿਲਸਿਲਾ ਕੀ ਹੈ, ਇਹ ਕਿਸ ਤਰ੍ਹਾਂ ਇਹ ਹਿਸਟਰੀ ਡਿਵੈਲਪ ਹੋਈ ਹੈ, ਤੇ ਉਹਦੇ ਪਿੱਛੇ ਇੱਕ ਬਾਕਾਇਦਾ ਤਾਰੀਖ ਹੈ, ਇੱਕ ਇਤਿਹਾਸ ਹੈ। ਉਸ ਇਤਿਹਾਸ ਨੂੰ ਜਾਣਨਾ ਬੜਾ ਜ਼ਰੂਰੀ ਹੈ।
ਸਾਡੇ ਮੁਅੱਰਖੀਨ ਨੇ, ਸਾਡੇ ਹਿਸਟੋਰੀਅਨਸ ਨੇ ਇਹ ਤਾਰੀਖ ਪੰਜਾਬ, ਇਸ ਤੋਂ ਇਲਾਵਾ ਬੇਸ਼ੁਮਾਰ ਜਿਹੜਾ ਤਾਰੀਖ ਲਾਹੌਰ, ਬੇਸ਼ੁਮਾਰ ਜਿੰਨੀ ਵੀ ਤਾਰੀਖਾਂ ਲਿਖਾਂ ਲਿਖੀਆਂ ਗਈਆਂ ਨੇ, ਉਹਨਾਂ ਦੇ ਵਿੱਚ ਇੱਕ ਚੀਜ਼ ਦਾ ਜ਼ਿਕਰ ਜ਼ਰੂਰ ਕੀਤਾ ਹੈ ਤੇ ਸਾਡੇ ਅੱਜ ਦੇ ਹਿਸਟੋਰੀਅਨ ਉਹਨੂੰ ਨਜ਼ਰ ਅੰਦਾਜ਼ ਕਰਦਾ ਹੈ। ਉਹ ਜਿਹੜਾ ਤਾਰੀਖ ਦਾ ਜ਼ਿਕਰ ਕੀਤਾ, ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈ, ਉਹ ਦੱਸਦੇ ਨੇ ਕਿ ਜਿਹੜੀ ਅਠਾਰ੍ਹਵੀਂ ਸਦੀ ਈਸਵੀ ਦਾ Punjab C, it starts from the downfall downfall of Mughal Empire, ਮੁਗਲਾਂ ਦੇ ਜ਼ਵਾਲ ਤੋਂ ਸ਼ੁਰੂ ਹੁੰਦਾ ਹੈ।
Mughal Empire.
ਸਤਾਰਾਂ ਸੌ ਤੀਹ ਦੇ ਵਿੱਚ ਸਭ ਤੋਂ ਪਹਿਲੇ ਇੱਥੇ ਨਾਦਰ ਸ਼ਾਹ ਦੁਰਾਨੀ ਜਾਂ ਨਾਦਰ ਸ਼ਾਹ ਅਫਸ਼ਾਰ ਜਿਹਨੂੰ ਅਸੀਂ ਆਖਦੇ ਹਾਂ, ਉਹਦਾ ਹਮਲਾ ਹੁੰਦਾ ਹੈ। ਲਾਹੌਰ ਨਵਾਬ ਜ਼ਕਰੀਆ ਖਾਨ ਦੇ ਕੋਲ ਹੁੰਦਾ ਹੈ ਤੇ ਨਵਾਬ ਜ਼ਕਰੀਆ ਖਾਨ ਗਵਰਨਰ ਆਫ ਲਾਹੌਰ ਸੀ। ਉਹਨੇ ਜਿਸਲੇ ਇਹਨਾਂ ਨੂੰ ਇਹ ਆ ਕੇ, ਇਹਨਾਂ ਦਾ ਲਸ਼ਕਰ ਆ ਕੇ ਇੱਥੇ ਸ਼ਾਹਦਰੇ ਦੇ ਉੱਤੇ ਖੜਾ ਹੋਇਆ ਤੇ ਇਹਨਾਂ ਨੇ ਨੈਗੋਸੀਏਸ਼ਨਸ ਕੀਤੀਆਂ ਕਿ ਲਾਹੌਰ ਨੂੰ ਸਰ ਲੂਟੋ ਨਾ।
ਹੂੰ
ਉਸ ਤੋਂ ਪਹਿਲੇ ਇਹ ਚੀਜ਼ ਦੱਸਣੀ ਬੜੀ ਜ਼ਰੂਰੀ ਹੈ ਕਿ Punjab ਅਟਕ ਦੇ ਕਿਲੇ ਤੱਕ Punjab ਸੀ।
ਬਿਲਕੁਲ।
ਇਹਨਾਂ ਨੇ ਅਟਕ ਦਾ ਕਿਲਾ ਫਤਹ ਕੀਤਾ, ਛੋਟੇ ਛੋਟੇ ਕਿਲੇ ਹੋਰ ਫਤਹ ਕੀਤੇ। ਅਟਕ ਤੋਂ ਚੱਲ ਕੇ ਇਹ ਟੈਕਸਲਾ ਆਏ, ਟੈਕਸਲਾ ਤੋਂ ਹੁੰਦਿਆਂ ਇਹ ਜੀਟੀ ਰੋਡ ਦੇ ਜ਼ਰੀਏ ਇਸ ਲਾਹੌਰ ਤੱਕ ਪਹੁੰਚ ਗਏ। ਇਹਨਾਂ ਨੇ ਦਰਿਆ ਕ੍ਰਾਸ ਕੀਤੇ। ਜਿਸ ਵੇਲੇ ਲਾਹੌਰ ਤੱਕ ਪਹੁੰਚੇ ਤੇ ਲਾਹੌਰ ਦੀ ਆਵਾਮ ਬੜੀ ਪਰੇਸ਼ਾਨ ਹੋਈ। ਇਹਨਾਂ ਦੇ ਨਾਲ ਚਾਲੀ ਹਜ਼ਾਰ ਤੋਂ ਜ਼ਿਆਦਾ ਸਿਪਾਹੀ ਸਨ।
ਹੂੰ
ਲਾਹੌਰ ਇੰਨੇ ਵੱਡੇ ਮੁਕਾਬਲੇ ਵਾਸਤੇ ਤਿਆਰ ਨਹੀਂ ਸੀ, ਨਾ ਹੋ ਕਦੀ ਹੋ ਸਕਦਾ ਸੀ, ਕਿਉਂਕਿ it was week ਹਕੂਮਤ, ਕਮਜ਼ੋਰ ਹਕੂਮਤ ਸੀ ਮੁਗਲਾਂ ਦੀ। ਉੱਥੇ ਦਿੱਲੀ ਦੇ ਵਿੱਚ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਦਾ ਦੌਰ ਸੀ। ਇਹ ਜਿਸ ਵੇਲੇ ਲਾਹੌਰ ਆਏ ਤੇ ਲਾਹੌਰ ਦੇ ਗਵਰਨਰ ਨੇ ਇਹਨਾਂ ਨਾਲ ਨੈਗੋਸੀਏਸ਼ਨ ਕੀਤੀ ਤਾਂ ਉਹਨੇ ਇੰਨਾ ਜ਼ਿਆਦਾ ਪੈਸਾ ਮੰਗ ਲਿਆ ਜਿਹੜਾ ਸਰਕਾਰ ਕੋਲ ਦੇਣ ਦੀ ਗੁੰਜਾਇਸ਼ ਨਹੀਂ ਸੀ।
ਹੂੰ
ਸਰਕਾਰੀ ਖਜ਼ਾਨੇ ਬਿਲਕੁਲ ਖਾਲੀ ਹੋ ਗਏ, ਯਾਨੀ ਕਿ ਅਗਲੇ ਮਹੀਨੇ ਦੀ ਫੌਜ ਦੀ। ਗਵਰਨਰ ਸਾਹਿਬ ਨੇ, ਗਵਰਨਰ ਨਵਾਬ ਜ਼ਕਰੀਆ ਖਾਨ ਨੇ ਲਾਹੌਰ ਸ਼ਹਿਰ ਦੇ ਅਮਾਇਦੀਨ ਨੂੰ ਇਕੱਠਾ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਪੈਸੇ ਦਿਓ, ਟੈਕਸ ਦਿਓ, ਕੋਈ ਚੀਜ਼ ਦਿਓ ਕਿ ਅਸੀਂ ਤੁਹਾਡੀ ਜਾਨ ਔਰ ਮਾਲ ਦੀ ਹਿਫਾਜ਼ਤ ਕਰ ਸਕੀਏ। ਸੋ ਇਹ ਚੀਜ਼ ਵੀ ਲਿਖੀ ਗਈ ਹੈ ਹਿਸਟਰੀ ਦੇ ਵਿੱਚ ਕਿ ਲਾਹੌਰ ਸ਼ਹਿਰ ਦੇ ਵਿੱਚ ਘਰਾਂ ਦੇ ਵਿੱਚ ਕੋਈ ਪਿੱਤਲ ਤਾਂਬੇ ਦਾ ਭਾਂਡਾ ਨਹੀਂ ਸੀ ਰਿਹਾ ਤੇ ਉਹਨਾਂ ਨੇ ਸਭ ਕੁਝ ਹੀ ਆਪਣਾ ਨਿਛਾਵਰ ਕਰਕੇ ਆਪਣੀ ਜਾਨਾਂ ਨੂੰ ਤੇ ਆਪਣੇ ਬਾਕੀ ਮਾਲ ਨੂੰ, ਆਪਣੀ ਔਲਾਦਾਂ ਨੂੰ ਬਚਾਇਆ।
ਓ ਹੂੰ
ਇਹੀ ਫਿਰ ਅੱਗੇ ਜਾਂਦਾ ਹੈ, ਪਾਣੀਪਤ ਦੇ ਵਿੱਚ ਮਰਾਠਾ ਨਾਲ ਜੰਗ ਹੁੰਦੀ ਹੈ ਤੇ ਪਾਣੀਪਤ ਦੇ ਵਿੱਚ ਤੀਸਰੀ, this was the third battle of Panipat. ਇਹ ਮਰਾਠਾ ਨੂੰ ਸ਼ਿਕਸਤ ਦਿੰਦਾ ਹੈ ਤੇ ਉਸ ਤੋਂ ਬਾਅਦ ਇਹ ਦਿੱਲੀ ਪਹੁੰਚ ਜਾਂਦਾ ਹੈ। ਦਿੱਲੀ ਦੇ ਵਿੱਚ ਇਹ ਮੈਸੇਕਰ ਕਰਦਾ ਹੈ। ਇਹਦਾ ਜਿਹੜਾ ਮੈਸੇਕਰ ਹੈ, ਅਲਮਾਨ, ਦੁਨੀਆ ਦੀ ਤਾਰੀਖ ਤੇ ਦੁਨੀਆ ਇਸ ਮੈਸੇਕਰ ਨੂੰ ਭੁੱਲ ਜਾਂਦੀ ਹੈ ਜਿਹੜਾ ਤਾਤਾਰੀ ਕਰਦੇ ਸਨ, ਜਿਹੜੀ ਦੁਨੀਆ ਦੇ ਸਭ ਤੋਂ ਜ਼ਾਲਮ ਹੁਕਮਰਾਨ ਜਿਹੜੇ ਕਰਦੇ ਸਨ, ਉਸ ਮੈਸੇਕਰ ਨੂੰ ਭੁੱਲ ਜਾਂਦੀ ਹੈ।
ਹੂੰ
ਸੱਤ ਦਿਨ ਦਿੱਲੀ ਨੂੰ ਕਤਲੇਆਮ ਕੀਤਾ ਗਿਆ। ਹੁਣ ਬੇਸਿਕਲੀ ਇਹ ਅਫਗਾਨੀ ਜਿਹੜੇ ਸਨ, ਇਹ ਇਰਾਨੀ ਵੀ ਕਹਿਲਾਉਂਦੇ ਸਨ। ਬੇਸਿਕਲੀ ਇਹਦਾ ਰੂਲ ਅਫਗਾਨ ਈਰਾਨ ਤੋਂ ਵੀ ਚੱਲ ਰਿਹਾ ਸੀ। ਈਰਾਨ ਦੇ ਵਿੱਚ ਇੱਕ ਰਵਾਇਤ ਹੈ ਕਿ ਅਗਰ ਮੈਂ ਨੰਗੇ ਪਾਉ ਜੁੱਤੀ ਲਾ ਕੇ ਤੁਹਾਡੇ ਘਰ ਦਾਦ ਰਸੀ ਵਾਸਤੇ ਜਾਵਾਂਗਾ, ਤੁਹਾਡੇ ਤੇ ਫਰਜ਼ ਹੋ ਜਾਂਦਾ ਮੇਰੀ ਦਾਦ ਰਸੀ ਕੀਤੀ ਜਾਏ।
ਹੂੰ ਓਕੇ।
ਤੇ ਮੁਹੰਮਦ ਸ਼ਾਹ ਲਾਲ ਕਿਲੇ ਤੋਂ ਚੱਲਦਾ ਹੈ ਤੇ ਜਾਮਿਆ ਮਸਜਿਦ ਦਿੱਲੀ ਤੱਕ ਪਹੁੰਚਦਾ ਹੈ। ਜਿਸ ਵੇਲੇ ਦਿੱਲੀ ਤੱਕ ਜਾਣੇ ਜਾਮਿਆ ਮਸਜਿਦ ਜਾਂਦਾ ਹੈ ਤੇ ਉਹਨੂੰ ਬਾਹਰ ਡਿਉਢੀ 'ਚ ਬਿਠਾ ਦਿੱਤਾ ਜਾਂਦਾ ਹੈ।
ਓਕੇ।
ਇਹੀ ਵਕਤ ਅਸਰ ਦਾ ਹੁੰਦਾ ਹੈ।
ਹੂੰ
ਉਹਨੇ ਇਹ ਫਰਿਆਦ ਕਰਦਾ, ਮੇਰੀ ਮੇਰੀ ਮੁਲਾਕਾਤ ਕਰਾਓ। ਉਹ ਕਹੇ ਜੀ ਅਸਰ ਦੀ ਨਮਾਜ਼ ਪੜ੍ਹ ਰਹੇ ਨੇ। ਫਿਰ ਕਹਿੰਦੇ ਇਬਾਦਤ ਫਰਮਾ ਰਹੇ ਨੇ। ਫਿਰ ਕਹਿੰਦੇ ਜੀ ਮਗਰਿਬ ਦੀ ਨਮਾਜ਼ ਪੜ੍ਹ ਰਹੇ ਨੇ। ਫਿਰ ਜੀ ਖਾਣਾ ਤਨਾਵੁਲ ਕਰ ਰਹੇ ਨੇ। ਫਿਰ ਹੁਕਮ ਆਉਂਦਾ ਕਿ ਜੀ ਉਹ ਇਸ਼ਾ ਪੜ੍ਹ ਰਹੇ ਨੇ। ਇਸ਼ਾ ਤੋਂ ਬਾਅਦ ਨਫਲਾ ਉਹਨਾਂ ਨੇ। ਦੂਸਰੇ ਦਿਨ ਸੁਬਹ ਇਹਦੀ ਮੁਲਾਕਾਤ ਹੁੰਦੀ ਹੈ। ਫਰਿਆਦ ਕਰਦਾ ਕਿ ਖੁਦਾ ਦਾ ਵਾਸਤਾ ਇਸ ਮੈਸੇਕਰ ਨੂੰ ਬੰਦ ਕਰਾ, ਇਹ ਕਤਲੇਆਮ ਬੰਦ ਕਰਾਓ, ਬਿਲਾ ਇਮਤਿਆਜ਼। ਉਹਦੇ ਵਿੱਚ ਕੀ ਹਿੰਦੂ, ਕੀ ਸਿੱਖ, ਕੀ ਮੁਸਲਮਾਨ, ਜਿਹੜਾ ਇੰਡੀਅਨ ਸੀ, ਉਹਨਾਂ ਦੀ ਲਾਸ਼ਾਂ ਦੀਆਂ ਪਹਾੜੀਆਂ ਬਣ ਗਈਆਂ ਸੀ।
ਹੂੰ
ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਫਾਂਸੀ ਦਿੱਤੀ ਗਈ ਸੀ। ਇਹਨਾਂ ਨੂੰ ਕਤਲ ਕਰਕੇ ਇਹਨਾਂ ਦੀ ਲਾਸ਼ਾਂ ਲਟਕਾ ਦਿੱਤੀਆਂ ਦਰਖਤਾਂ ਨਾਲ ਤੇ ਚੁਰਾਹਿਆਂ 'ਚ ਲਟਕਾ ਦਿੱਤੀਆਂ ਗਈਆਂ ਸੀ। ਉਹਨੇ ਮੁਹੰਮਦ ਸ਼ਾਹ ਨੇ ਪੁੱਛਿਆ ਕਿ ਆਪ ਮੁਝਸੇ ਚਾਹਤੇ क्या हैं? ਤੇ ਅਹਿਮਦ ਸ਼ਾਹ ਅਬਦਾਲੀ ਦਾੜ੍ਹੀ ਖੁਰਕਾਂਦਾ ਇਸ ਤਰ੍ਹਾਂ, कहता सुना तुम्हारे पास तख्ते ताउस है।
ਹੂੰ
और हजूर आपको दिया, इतने हीरे जवाहरात हैं हजूर आपको दिए। तो एक रिकॉर्ड के हवाले से, तारीखी रिकॉर्ड के हवाले से कुछ अड़तालीस बुल कार्ट्स, बैल गाड़ियाँ भर के ਹੀਰੇ ਜਵਾਹਰਾਤ, ਚਾਂਦੀ, ਸੋਨਾ, ਅਤਲਸ ਤੇ ਮੁਖ਼ਤਲਿਫ ਕਮਾਲ ਕਿਸਮ ਦੀਆਂ ਚੀਜ਼ਾਂ ਲੈ ਕੇ ਇੱਥੋਂ ਵਾਪਸ ਜਾਂਦਾ। ਮੈਨੂੰ ਜ਼ਹਿਨੀ ਤੌਰ ਤੇ ਇਹ ਬਿਮਾਰ ਹੁੰਦਾ ਹੈ, ਇਹਨੂੰ ਕੋਈ ਤਕਲੀਫ ਹੈ। ਉਸ ਤੋਂ ਬਾਅਦ ਹੀ ਡਾਈਡ there. ਉਹਦੇ ਮਰਨ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ, ਉਹ ਫੌਜ ਦੇ ਨਾਲ ਆਇਆ ਹੁੰਦਾ ਹੈ। ਉਹਨੂੰ ਪਤਾ ਹੈ ਕਿ ਇਹ ਜਿਹੜਾ ਇਹ ਪੰਜਾਬ ਆ ਕੇ ਤੇ ਦਿੱਲੀ ਤੱਕ ਪਹੁੰਚ ਕੇ ਇਹ ਮਾਲੋ ਮਾਲ ਔਰ ਅਮੀਰ ਹੋ ਗਏ ਸਨ, ਸੇ ਉਹਨਾਂ ਨੇ ਵੀ ਇਹ ਰਸਤਾ ਇਖਤਿਆਰ ਕਰ ਲਿੱਤਾ। ਅਹਿਮਦ ਸ਼ਾਹ ਅਬਦਾਲੀ ਲਾਹੌਰ ਆਇਆ ਤੇ ਲਾਹੌਰ ਤੇ ਰੂਲ ਕੀਤਾ। ਟੈਕਸ ਤੇ ਸਾਰਾ ਪਹਿਲੇ ਦੇ ਚੁੱਕੇ ਸਨ, ਲੋਕਾਂ ਦੇ ਭਾਂਡੇ ਟੀਂਡੇ ਵਿਕ ਗਏ ਸਨ। He start ruling Lahore. ਇਹ ਹਰ ਸਾਲ ਲਾਹੌਰ ਆਉਂਦੇ ਸਨ, ਮੌਨਸੂਨ ਤੋਂ ਪਹਿਲੇ ਵਾਪਸ ਚਲੇ ਜਾਂਦੇ ਸਨ, ਸਰਦੀਆਂ ਦੇ ਵਿੱਚ ਲਾਹੌਰ ਆਉਂਦੇ ਸਨ। ਤੇ ਸਾਡੇ ਜਿਹੜੇ ਸਰਦੀਆਂ ਦੇ ਦਿਨ ਨੇ, ਉਹਦੇ ਵਿੱਚ ਸਾਡੀ ਗੰਦਮ ਦੀ ਕਟਾਈ ਹੁੰਦੀ ਹੈ। ਇੱਥੋਂ ਹਾਰਵੈਸਟ ਕਰਦੇ ਸਨ, ਇਹਨਾਂ ਤੇ ਲਗਾਨ ਲਾਉਂਦੇ ਸਨ, ਇਹਨਾਂ ਦੀ ਗੰਦਮ ਉਠਾਉਂਦੇ ਸਨ। ਸਿਰਫ ਇਹ ਨਹੀਂ ਸਨ ਕਿ ਲੂਟ ਕੇ ਜਾਂਦੇ ਸਨ, ਹੁਕਮ ਸੀ ਕਿ ਮੇਰਾ ਫੌਜੀ ਕਿਸੇ ਦੇ ਘਰ ਜਾ ਕੇ ਕੁਝ ਵੀ ਚੀਜ਼ ਲਵੇ, ਕੋਈ ਉਹਨੂੰ ਡੱਕ ਨਹੀਂ ਸਕਦਾ।
ਅੱਛਾ।
ਘਰਾਂ ਦੇ ਦਰਵਾਜ਼ੇ ਲਾਣੇ, ਜਿਹਨੇ ਘਰ ਦਾ ਬੂਹਾ ਲਾਇਆ ਉਸ ਘਰ ਨੂੰ ਤਬਾਹ ਕਰ ਦਿਆ ਤੇ ਇਹ ਬੂਹੇ ਤੀਕਰ ਪੁੱਟ ਕੇ ਲੈ ਗਏ ਸਨ। ਸਿਰਫ ਇੱਕ ਟਾਟ ਲਾਉਣ ਦੀ ਹੁਕਮ ਸੀ। ਤੇ ਜਿਸ ਵੇਲੇ ਵਾਪਸ ਜਾਂਦੇ ਸਨ, ਇਹ ਸਾਡੇ ਸ਼ਹਿਰ ਦੀਆਂ ਕੁੜੀਆਂ ਨੂੰ, ਬੱਚੀਆਂ ਨੂੰ ਆਪਣੇ ਨਾਲ ਬਾਂਦੀ ਬਣਾ ਕੇ ਲੈ ਜਾਂਦੇ ਸਨ। ਤੇ ਜਿਸ ਵੇਲੇ ਬਾਂਦੀ ਬਣਾ ਕੇ ਲੈ ਜਾਂਦੇ ਸਨ ਤੇ ਉੱਥੇ ਜਾ ਕੇ ਸਮਰਕੰਦ, ਇਹ ਕੀ ਨਾਂ, ਨਹੀਂ ਜੀ, ਇਹ ਥੱਲੇ ਅਫਗਾਨਿਸਤਾਨ ਦੇ ਵਿੱਚ ਜਾ ਕੇ, ਕਾਬੁਲ ਤੇ ਉਹਨਾਂ ਦੇ ਮੁਖ਼ਤਲਿਫ ਇਲਾਕਿਆਂ ਜਾ ਕੇ ਇਹਨਾਂ ਬੱਚਿਆਂ ਨੂੰ ਸੇਲ ਕਰਦੇ ਸੀ ਤੇ ਪੈਸੇ ਫਿਰ ਬਾਕੀ ਸਰਕਾਰ ਜਮ੍ਹਾਂ ਹੋ ਜਾਂਦੇ ਸੀ।
ਬੁਖਾਰਾ,
ਇਹ ਸਿਲਸਿਲਾ ਜਨਾਬੇ ਵਾਲਾ ਕੋਈ ਤਕਰੀਬਨ ਸੱਤਰ ਸਾਲ ਤੱਕ ਚੱਲਿਆ।
ਹੂੰ।
ਸਾਡੇ ਮੁਅੱਰਿਖੀਨ ਲਿਖਦੇ ਨੇ, ਸਾਡੇ ਹਿਸਟੋਰੀਅਨਸ ਲਿਖਦੇ ਨੇ ਕਿ ਇਹ ਮਾਮਲਾ ਜਿਹੜਾ ਸੀ, ਇਹਨੂੰ ਕਹਿੰਦੇ ਨੇ ਸੱਤਰ ਸਦਮੇ। ਅਬ ਆਪ ਸਿਰਫ ਅੰਦਾਜ਼ਾ ਕਰੋ, ਤੁਸੀਂ ਲਾਹੌਰ ਦੇ ਰਹਿਣ ਰਹਿਣ ਵਾਲੇ ਹੋ, ਤੁਹਾਡੇ ਸ਼ਹਿਰ ਲਾਹੌਰ ਦਾ ਤੁਸੀਂ ਉੱਨੀਵੀਂ ਸਦੀ 'ਚ ਹੋਵੋ, ਅਠਾਰ੍ਹਵੀਂ ਸਦੀ 'ਚ ਹੋਵੋ ਤੇ ਬਾਹਰੋਂ ਕੋਈ ਇਹ ਲੋਕ ਆਉਣ, ਤੁਹਾਨੂੰ ਲੂਟ ਕੇ ਚਲੇ ਜਾਣ, ਤੁਹਾਡੇ ਤੁਹਾਡੇ ਮਾਲ, ਤੁਹਾਡੀ ਔਲਾਦ, ਤੁਹਾਡੇ ਫੈਮਿਲੀ ਵਾਸ ਨਾਟ ਪ੍ਰੋਟੈਕਟਡ, ਕੀ ਹਾਲ ਹੋਏਗਾ ਉਸ ਨੇਸ਼ਨ ਦਾ, ਕੀ ਹਾਲ ਹੋਏਗਾ? ਹੁਣ ਜਨਾਬ ਤਾਰੀਖ ਸਾਨੂੰ ਇਹ ਦੱਸਦੀ ਹੈ ਕਿ ਲਾਹੌਰ ਦੇ ਲੋਕ, ਲਾਹੌਰ ਦੇ ਅਮਾਇਦੀਨ ਇਸ ਸਿਸਟਮ ਤੋਂ ਬੜੇ ਪਰੇਸ਼ਾਨ ਸਨ। ਇਹਦੇ ਨਾਲ ਇੱਕ ਪੈਰਲਲ ਤਾਰੀਖ ਚੱਲ ਰਹੀ ਹੈ, ਕਿਉਂਕਿ ਇਹ ਸਰਦੀਆਂ ਗੁਜ਼ਾਰ ਕੇ ਮੌਨਸੂਨ ਤੋਂ ਪਹਿਲੇ ਪਹਿਲੇ ਵਾਪਸ ਚਲੇ ਜਾਂਦੇ ਸਨ।
ਤੇ ਦੂਸਰੀ ਤਰਫ ਪੂਰੇ ਪੰਜਾਬ ਦੇ ਵਿੱਚ ਸਿੱਖਾਂ ਨੇ ਜਾ ਬਜਾ ਆਪਣੀ ਬਾਰਾਂ ਮਿਸਲਾਂ ਕਾਇਮ ਕਰ ਦਿੱਤੀਆਂ। ਮਿਸਲ ਤੁਸੀਂ ਸਮਝਦੇ ਹੀ ਹੋ ਨਾ, ਜੱਥੇ ਨੂੰ ਕਹਿੰਦੇ ਨੇ।
ਜਥਾ।
ਬਾਰਾਂ ਮਿਸਲਾਂ ਕਾਇਮ ਕਰ ਦਿੱਤੀਆਂ। ਉਹਨਾਂ ਬਾਰਾਂ ਮਿਸਲਾਂ ਦੇ ਵਿੱਚ ਉਹਨਾਂ ਦੇ ਬੜੇ ਇੰਟਰਸਟਿੰਗ ਨਾਂ ਨੇ, ਉਹਨਾਂ ਦੀ ਖਸਲਤ ਤੋਂ ਵੀ ਨੇ ਤੇ ਉਹਨਾਂ ਦੇ ਇਲਾਕਿਆਂ ਤੋਂ ਵੀ ਨੇ, ਜਿਹਦੇ ਵਿੱਚ ਬੜੀ ਇੰਪੋਰਟੈਂਟ ਮਿਸਲ ਸੀ ਕਨਈਆ ਮਿਸਲ, ਸ਼ੱਕਰਚੁਕੀਆ ਮਿਸਲ, ਆਹਲੂਵਾਲੀਆ ਮਿਸਲ, ਕਰੋੜੀਆ ਮਿਸਲ, ਫੈਜ਼ਪੁਰੀਆਂ ਦੀ ਮਿਸਲ, ਨਿਸ਼ਾਨੀਆਂ ਦੀ ਮਿਸਲ, ਸ਼ਹੀਦਾਂ ਦੀ ਮਿਸਲ। ਇਹ ਸ- ਇਹ ਮਿਲਾ ਕੇ ਤਕਰੀਬਨ ਨਕਈਆਂ ਦੀ ਮਿਸਲ ਤੇ ਭੰਗੀਆਂ ਦੀ ਮਿਸਲ, ਇਹ ਸਾਰੇ ਮਿਲ ਮਿਲਾ ਕੇ ਨਾ ਇਹ ਬਾਰਾਂ ਮਿਸਲਾਂ ਸਨ ਤੇ ਇਹਨਾਂ ਨੇ ਪੰਜਾਬ ਤੇ ਵੀ ਇਹ ਰੂਲ ਕਰਦੇ ਸਨ।
ਨਕਈ ਮਿਸਲ, ਭੰਗੀ ਮਿਸਲ, ਹਾਂ।
ਅੱਛਾ, ਤੁਹਾਨੂੰ ਬੜੇ ਮਜ਼ੇ ਦੀ ਗੱਲ ਦੱਸਾਂ, ਆਈ ਰੈਡ, ਮੈਂ ਹੁਣੇ ਰੀਸੈਂਟਲੀ ਇੱਕ ਜਗ੍ਹਾ ਕਿਤਾਬ ਤੇ ਪੜ੍ਹਿਆ, ਇਹਨਾਂ ਮਿਸਲਾਂ 'ਚ ਸਿਰਫ ਸਿੱਖ ਨਹੀਂ ਸਨ, ਮੁਸਲਮਾਨ ਵੀ ਸਿੱਖਾਂ ਲਈ ਹੋਲੀਆ ਬਣਾ ਕੇ ਇਸ ਮਿਸਲ ਦੇ ਨਾਲ, ਕਿਉਂਕਿ ਕਿਉਂਕਿ ਰੋਜ਼ਗਾਰ ਦਾ ਬੜਾ ਮਸਲਾ ਸੀ।
ਹੂੰ।
They were also the part of those misls. ਉਹ ਲੂਟ ਮਾਰ ਕਰਦੇ ਸਨ। ਇਹ ਆਪਸ ਵਿੱਚ ਦੁਸਹਿਰੇ ਦੇ ਵਕਤ ਗੋ- ਅ, ਦਰਬਾਰ ਸਾਹਿਬ ਇਕੱਠੇ ਹੁੰਦੇ ਸਨ ਅੰਮ੍ਰਿਤਸਰ ਤੇ ਆਪਣੇ ਡਿਸਪਿਊਟ ਉੱਥੇ ਸੈਟਲ ਵੀ ਕਰ ਲੈਂਦੇ ਸਨ। ਸਤਾਰਾਂ ਸੌ ਚੌਂਸਠ ਦੀ ਇਹ ਗੱਲ ਹੈ। ਸਤਾਰਾਂ ਸੌ ਚੌਂਸਠ ਦੇ ਵਿੱਚ ਕੀ ਹੁੰਦਾ ਹੈ? ਅਹਿਮਦ ਸ਼ਾਹ ਅਬਦਾਲੀ ਇੱਥੋਂ ਵਾਪਸ ਜਾਂਦਾ ਹੈ ਤੇ ਆਹਲੂਵਾਲੀ ਮਿਸਲ ਦਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਪਣੇ ਦਸ ਬਾਰਾਂ ਫੌਜੀਆਂ ਨਾਲ, ਆਪਣੇ ਦਸ ਬਾਰਾਂ ਘੋੜਸਵਾਰਾਂ ਨਾਲ ਸ਼ਹਿਰ ਲਾਹੌਰ ਦਾ ਚੱਕਰ ਲਾਉਂਦਾ। ਉਹ ਕੀ ਦੇਖਦਾ ਹੈ, ਸ਼ਹਿਰ ਲਾਹੌਰ ਦੇ ਵਿੱਚ ਆਹੋ ਪੁਕਾਰ ਪਈ ਹੈ, ਲੋਕੀ ਚੀਖ ਰਹੇ ਨੇ, ਰੋ ਰਹੇ ਨੇ, ਔਰਤਾਂ ਪਿੱਟ ਰਹੀਆਂ ਨੇ। ਉਹ ਕਿਆ ਮਸਲਾ ਹੁਆ?
ਹੂੰ
ਉਹ ਕਹਿੰਦੇ ਨੇ ਇਸ ਵਾਰ ਤੇ ਜ਼ੁਲਮ ਕਰ ਗਿਆ, ਇੰਨਾ ਜ਼ੁਲਮ ਕੀਤਾ, ਪਹਿਲੇ ਦੋ ਚਾਰ ਸੌ ਬੱਚੇ ਸਾਡੇ ਚੁੱਕ ਕੇ ਲੈ ਜਾਂਦਾ ਸੀ ਹਰ ਸਾਲ, ਐਤਕੀ ਤੇ ਇਨ ਜ਼ਾਲਿਮ ਦੇ ਬੱਚੇ ਨੇ ਚੌਵੀ ਸੌ ਕਿ ਪੱਚੀ ਸੌ ਬੱਚੇ ਸਾਡੇ ਅਗਵਾ ਕਰਕੇ ਲੈ ਗਏ, ਬੱਚੇ ਤੇ ਬੱਚੀਆਂ। ਕਹਿੰਦਾ ਤੁਸੀਂ ਰੋਕਣਾ ਸੀ ਉਹਨਾਂ ਨੂੰ। ਉਹਨਾਂ ਕਹਿੰਦਾ ਜੀ ਤਲਵਾਰ ਦੇ ਅੱਗੇ ਅਸੀਂ ਸਿਵਲੀਅਨਸ ਕੀ ਕਰ ਸਕਦੇ ਹਾਂ, ਅਸੀਂ ਕਿਸ ਤਰ੍ਹਾਂ ਰੋਕੀਏ? ਉਹਨਾਂ ਕਿਹਾ ਚਲੋ ਮੈਂ ਕੁਝ ਕਰਨਾ। ਫਿਰ ਆਹਲੂਵਾਲੀਆ ਨੇ ਉਹਦੇ ਆਪਣੀ ਫੌਜ ਬੁਲਵਾਈ ਤੇ ਇਹ ਜਿਸ ਲਈ ਕਨਵਾਏ ਆਸਤਾ ਆਸਤਾ ਜਾ ਰਿਹਾ ਸੀ ਤੇ ਗੁਜਰਾਤ ਤੱਕ ਪਹੁੰਚਿਆ ਸੀ ਤੇ ਹੀ ਅਟੈਕਡ ਅਹਿਮਦ ਸ਼ਾਹ ਅਬਦਾਲੀ। ਉੱਥੋਂ ਸਾਡੀ ਬੱਚਿਆਂ ਨੂੰ ਜਿਹੜੇ ਅਗਵਾ ਕਰਕੇ ਲੈ ਕੇ ਜਾ ਰਹੇ ਸਨ, ਆਹਲੂਵਾਲੀਆ, ਜੈਸਾ ਸਿੰਘ ਆਹਲੂਵਾਲੀਆ ਨੇ ਉਹਨਾਂ ਨੂੰ ਰੈਸਕਿਊ ਕੀਤਾ।
ਹੂੰ
ਉਹ ਜਿਹੜਾ ਮਾਲ ਅਸਬਾਬ ਲੁੱਟ ਕੇ ਜਾ ਰਹੇ ਸਨ, ਉਹ ਵੀ ਇਹਨਾਂ ਨੇ ਰੈਸਕਿਊ ਕੀਤਾ ਤੇ ਬੱਚਿਆਂ ਨੂੰ ਆਪਣੇ ਸਿਪਾਹੀਆਂ ਦੇ ਜ਼ਰੀਏ ਆਪਣੇ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਕਰ ਕੀਤਾ।
ਜ਼ਬਰਦਸਤ।
ਇਹਨੂੰ ਚੜ੍ਹ ਗਿਆ ਬੜਾ ਗੁੱਸਾ। ਇਹ ਕਹਿੰਦਾ ਕਿ ਮੋੜੋ ਤੇ ਇਹਨਾਂ ਸਿੱਖਾਂ ਦੀ ਐਸੀ ਤੈਸੀ ਕਰੀਏ। ਫਿਰ ਉਹਦੇ ਮਸਾਇਬ ਨੇ ਕਿਹਾ ਕਿ ਜੀ ਗੱਲ ਤੇ ਸਿੱਖਾਂ ਨੇ ਕਿੱਥੇ ਜਾਣਾ ਹੈ, ਅਸੀਂ ਅਗਲੇ ਸਾਲ ਆਵਾਂਗੇ ਤੇ ਇਹਨਾਂ ਦਾ ਹਿਸਾਬ ਕਰਾਂਗੇ, ਕਿਉਂਕਿ ਪਿੱਛੇ ਸਰਦੀਆਂ ਮੌਨਸੂਨ ਸ਼ੁਰੂ ਹੋ ਗਿਆ, ਫਿਰ ਦਰਿਆ ਨਹੀਂ ਕ੍ਰਾਸ ਕੀਤੇ ਜਾਣਗੇ ਤੇ ਕਾਬੁਲ ਦਾ ਸਾਡਾ ਜਿਹੜਾ ਮਾਮਲਾ ਉਹ ਬੜਾ ਖਤਰਨਾਕ ਹੱਦ ਤੱਕ ਖਰਾਬ ਨਾ ਹੋ ਜਾਏ, ਤੇ ਬਿਹਤਰ ਹੈ ਅਗਰ ਅਸੀਂ ਅਗਲੇ ਸਾਲ ਇਹਨਾਂ ਦਾ ਹਿਸਾਬ ਕਰਾਂਗੇ।
ਹੂੰ।
ਤੇ ਜਨਾਬ ਰਾਣਾ ਸਾਹਿਬ ਨੈਕਸਟ ਈਅਰ ਆਇਆ, ਲਾਹੌਰ ਨਹੀਂ ਰੁਕਿਆ, ਸਿੱਧਾ ਅੰਮ੍ਰਿਤਸਰ ਗਿਆ ਤੇ ਅੰਮ੍ਰਿਤਸਰ ਜਾ ਕੇ ਇਹਨੇ ਗੋਲਡਨ ਟੈਂਪਲ ਤੇ ਗਿਰਦਨਵਾ ਪਿੰਡਾਂ ਨੂੰ ਤਬਾਹ ਕਰ ਦਿੱਤਾ ਤੇ ਗੋਲਡਨ ਟੈਂਪਲ ਨੂੰ, ਦਰਬਾਰ ਸਾਹਿਬ ਨੂੰ ਇਹਨੇ ਬਾਰੂਦ ਲਾ ਕੇ ਦਰਬਾਰ ਸਾਹਿਬ ਉਡਾ ਦਿੱਤਾ।
ਓਏ ਹੋਏ। ਓਏ ਹੋਏ।
ਓਹੋ, ਓਏ ਅੱਲਾ ਯਾਰ, ਉਹਨਾਂ ਨੇ ਗੁਰਦੁਆਰਾ ਜਿਹੜਾ ਸੀ ਉਹ ਬੰਬ ਲਾ ਕੇ ਸਾਰਾ ਉਡਾ ਛੜਿਆ।
ਹਾਂ, ਇਹ ਮਤਲਬ ਅਠਾਰਾਂ ਸੌ ਕੁਛ ਦੀ, ਹਾਂ, ਸਤਾਰਵੀਂ ਸਦੀ।
ਸਤਾਰਵੀਂ ਸਤਾਰਵੀਂ ਸਦੀ ਦੀ ਗੱਲ ਕਰਨ ਡਏ ਨੇ। ਸਤਾਰਵੀਂ ਸਦੀ ਦੇ ਵਿੱਚ ਉਹਨਾਂ ਨੇ ਆਖਿਆ ਕਿ ਸੱਤਰ ਸੱਤਰ ਹਜ਼ਾਰ ਜਿਹੜੀਆਂ ਬੱਚੀਆਂ ਸਨ, ਉਹਨਾਂ ਨੂੰ ਬਾਹਰ ਦੇ ਮੁਲਕਾਂ 'ਚ ਜਾ ਕੇ ਵੇਚਿਆ ਜਾਂਦਾ ਸੀ। ਉਹਨੇ ਦੱਸਿਆ ਕਿ ਮਤਲਬ ਇਹਨਾਂ ਦੇ ਹੀ ਖਾਲਸਾ ਰਾਜ ਦੇ ਵਿੱਚ ਪਹਿਲੇ ਸਤਾਰਵੀਂ ਸਦੀ ਦੀ ਗੱਲ ਦੱਸਣ ਡਏ ਨੇ ਕਿ ਉਦੋਂ ਜਿਹੜਾ ਸਿੱਖਾਂ ਦੇ ਨਾਲ ਨਾ ਕੀ ਕੁਛ ਕੀਤਾ ਜਾ ਰਿਹਾ। ਇਹ ਹਜੇ ਆਪਾਂ ਨੇ ਸਿਰਫ ਪਾਰਟ ਵਨ ਦੇਖਣ ਡਏ ਆ।
ਹਾਂ,
ਇਹ ਸਾਰੀ ਡਿਟੇਲ ਆਹਿਸਤਾ ਆਹਿਸਤਾ, ਜਿੱਦਾਂ ਕਿ ਉਹਨਾਂ ਨੇ ਆਖਿਆ ਕਿ ਮੂਨਸੂਨ ਦੇ ਵਿੱਚ, ਮਤਲਬ ਸਰਦੀਆਂ ਦੀਆਂ ਦਿਨਾਂ ਵਿੱਚ ਆਉਂਦੇ ਸੀ, ਕਿਉਂਕਿ ਸਰਦੀਆਂ ਦੇ ਵਿੱਚ ਹੀ ਸਾਰਾ ਵਾਕਿਆ ਵੁਕਿਆ ਜੋ ਪੇਸ਼ ਆਇਆ ਤੇ ਗਰਮੀਆਂ ਦੇ ਵਿੱਚ ਉਹ ਵਾਪਸ ਚਲੇ ਜਾਂਦੇ ਹੁੰਦੇ ਸਨ, ਕਿਉਂਕਿ ਮੂਨਸੂਨ ਦੇ ਵਿੱਚ ਜਿਵੇਂ ਕਿ ਦੱਸਣ ਡਏ ਕਿ ਦਰਿਆ ਪਾਰ ਕਰਨੇ ਬੜੇ ਔਖੇ ਹੋ ਜਾਂਦੇ ਸਨ, ਫਿਰ ਠੰਡ ਹੁੰਦੀ ਸੀ ਨਾ, ਦਰਿਆ ਨਹੀਂ ਸਨ ਪਾਰ ਹੁੰਦੇ ਫਿਰ।
ਮਤਲਬ ਉਹ ਸਰਦੀਆਂ ਦੇ ਵਿੱਚ ਆਉਂਦੇ ਸੀਗੇ। ਹਾਂ, ਵਾਪਸ ਚਲੇ ਜਾਂਦੇ ਸੀ। ਹੂੰ।
ਤੇ ਬਾਕੀ ਉਹ ਦੱਸਣ ਡਏ, ਹਜੇ ਤੇ ਉਹ ਪਹਿਲਾ ਪਾਰਟ ਆਪਾਂ ਨੇ ਦੇਖਿਆ, ਲੇਕਿਨ ਕੁਝ ਚੀਜ਼ਾਂ ਸਾਨੂੰ ਪਹਿਲੇ ਤੋਂ ਪਤਾ, ਕਿਉਂਕਿ ਆਪਾਂ ਕਾਫੀ ਸਿੱਖਾਂ ਦੇ ਬਾਰੇ ਚ ਤੇ ਆਪ ਖਾਲਸਾ ਰਾਜ ਦੇ ਬਾਰੇ ਚ ਵੀਡੀਓ ਬਣਾ ਚੁੱਕੀ ਹਾਂ। ਤੇ ਬਾਕੀ ਜਿਹੜੀਆਂ ਗੱਲਾਂ ਨਹੀਂ ਪਤਾ, ਉਹ ਆਪਾਂ ਇਹਨਾਂ ਦੇ ਬਾਕੀ ਪਾਰਟ ਦੇਖਦੇ ਹਾਂ ਤੇ ਪਤਾ ਚੱਲਦਾ ਆਪਾਂ ਨੂੰ।
ਹਾਂ, ਬਾਕੀ ਪਾਰਟ ਦੇਖਾਂਗੇ ਸਾਰੇ, ਫਿਰ ਹਿਸਟਰੀ ਦਾ ਸਾਰੇ ਦਾ।
ਹਿਸਟਰੀ ਦਾ ਟੋਟਲ ਸਾਰਾ ਪਤਾ ਚੱਲੇਗਾ ਨਾ।
ਹਾਂ, ਕਿ ਪਿੱਛੋਂ ਪਿੱਛੋਂ ਕਿਵੇਂ ਹੋਇਆ, ਕੀ ਚੀਜ਼ ਹੋਈ, ਖਾਲਸਾ ਰਾਜ ਪਿੱਛੇ ਕਿਵੇਂ ਸੀਗਾ ਤੇ ਹੁਣ ਕਿਵੇਂ ਕਿਵੇਂ ਖਤਮ ਹੋਇਆ ਫਿਰ ਖਾਲਸਾ ਰਾਜ।
ਹਾਂਜੀ, ਹੁਣ ਸਾਰੀ ਚੀਜ਼ ਉਹ ਦੱਸਣਗੇ ਕਿ ਕਿਵੇਂ ਕੀਤੀ ਗਈ। ਜਿੱਦਾਂ ਕਿ ਉਹਨੇ ਆਖਿਆ ਕਿ ਜਦੋਂ ਉਹਨੇ ਸਾਰੀਆਂ ਮਾਵਾਂ ਦੇ, ਮਤਲਬ ਸਾਰੇ ਸਿੱਖ ਵੀ ਵਾਪਸ ਲਿਆ ਦਿੱਤੇ, ਫਿਰ ਉਹ ਬੱਚਿਆਂ ਨੂੰ ਵੀ ਵਾਪਸ ਲਾਇਆ, ਉਸ ਚੀਜ਼ ਦਾ ਉਹਨੂੰ ਬੜਾ ਗੁੱਸਾ ਆਇਆ ਕਿ ਇਹ ਸਿੱਖ ਜਿਹੜੇ ਨੇ ਸਿੱਖਾਂ ਨੂੰ ਬੜਾ ਬੁਰਾ ਕਰਨ ਲੱਗ ਗਏ ਕਿ ਇਹ ਤੇ ਵਾਪਸ ਲਈ ਆ ਰਹੇ ਸਾਡੀ ਸਾਰੀ ਜਿਹੜੀ ਪਲੈਨਿੰਗ ਹੈ।
ਹੂੰ। ਹਾਂ, ਤੇ ਉਹਨਾਂ ਨੇ ਕਿਹਾ ਕਿ ਜਾ ਕੇ ਜਿਹੜਾ ਨਾ ਇਹਨਾਂ ਨੂੰ ਵਾਪਸ ਲੈ ਕੇ ਚੱਲਦੇ ਇਹਨਾਂ ਨੂੰ। ਉਹਨਾਂ ਨੇ ਕਿਹਾ ਨਹੀਂ, ਮੌਨਸੂਨ ਜਿਹੜੀਆਂ ਨੇ ਹਵਾਵਾਂ ਹਾਂ,
ਹਾਂ, ਹਵਾਵਾਂ ਉਹਨਾਂ ਵਿੱਚ ਫਿਰ ਦਰਿਆ ਪਾਰ ਕਰਨੇ ਬੜੇ ਔਖੇ ਹੋ ਜਾਣੇ ਨੇ। ਤੇ
ਤੇ ਆਪਾਂ ਅਗਲੇ ਸਾਲ ਆਵਾਂਗੇ ਫੇਰ ਇਹਨਾਂ ਤੋਂ। ਤੇ ਉਹ ਕਹਿੰਦੇ ਅਗਲੇ ਸਾਲ ਜਦੋਂ ਆਇਆ ਨਾ ਤੇ ਉਹ ਸਿੱਧਾ ਅੰਮ੍ਰਿਤਸਰ ਗਿਆ, ਲਾਹੌਰ ਵੀ ਨਹੀਂ ਰੁਕ।
ਅੰਮ੍ਰਿਤਸਰ ਗਿਆ ਤੇ ਅੰਮ੍ਰਿਤਸਰ ਜਾ ਕੇ ਉਹਨੇ ਆਖਿਆ ਕਿ ਉੱਥੇ ਜਾ ਕੇ ਗੋਲਡਨ ਟੈਂਪਲ ਦੇ ਉੱਤੇ ਇੰਨਾ ਜ਼ਬਰਦਸਤ, ਮਤਲਬ ਉਹਨਾਂ ਨੇ ਬੰਬ ਲਗਾ ਕੇ ਬਲਾਸਟ ਕਰ ਦਿੱਤਾ ਕਿ ਪੂਰਾ ਟੈਂਪਲ ਜਿਹੜਾ, ਗੁਰਦੁਆਰਾ ਜਿਹੜਾ, ਉਹਨੂੰ ਹੀ ਉਡਾ ਦਿੱਤਾ ਗਿਆ।
ਹਾਂ, Golden temple.
ਤੇ ਹੁਣ ਅੱਗੇ ਦੱਸਣਗੇ ਕਿ ਫਿਰ ਉਸ ਤੋਂ ਬਾਅਦ ਕੀ ਹੋਇਆ। ਪਾਰਟ ਟੂ ਵੇਖਦੇ ਹਾਂ ਆਪਾਂ ਕਿ ਪਾਰਟ ਟੂ ਦੇ ਵਿੱਚ ਕੀ ਦੱਸਦੇ ਨੇ ਸਾਨੂੰ। ਬਾਕੀ ਫਿਰ ਗੱਲਾਂ ਕਰਦੇ ਹਾਂ ਜੀ ਪਾਰਟ ਟੂ 'ਚ। ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜੀ ਅਗਲੇ ਪਾਰਟ 'ਚ। Good bye, take care.